ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ, ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋ, ਵਧੀਆ। ਤੇ ਅੱਜ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਜੀ ਚਲੋ ਆਪਾਂ ਨਾ ਆਪਦੇ ਜਿਹੜੀ ਸ਼ੈੱਡ ਦੀ ਜਗ੍ਹਾ ਹੈਗੀ ਉਹ ਖੁੱਲੀ ਕਰਨ ਲੱਗੇ ਆ। ਆਪਾਂ ਲਾਇਆ ਜੀ ਮਿਸਤਰੀ ਤੇ ਆਪਾਂ ਅੱਜ ਬਰਾਂਡੇ ਦੀ ਨੀਂਹ ਰੱਖ ਦਿਆਂਗੇ। ਛੱਤ ਭਾਵੇਂ ਆਪਾਂ ਕਦੋਂ ਮਰਜ਼ੀ ਆਪਣੇ ਜਦੋਂ ਹੱਥ ਫੇਰ ਸਰਦਾ ਹੋਇਆ ਕਦੋਂ ਮਰਜ਼ੀ ਆਪਾਂ ਪਾ ਸਕਦੇ ਆ, ਤੇ ਵੈਸੇ ਆਪਾਂ ਨੀਂਹ ਰੱਖ ਦਿਆਂਗੇ ਤੇ ਕੱਚੇ ਥਾਂ ਦੀ ਨਾਲ ਤਾਂ ਜਗ੍ਹਾ ਬਣ ਜੂਗੀ ਪਸ਼ੂਆਂ ਨੂੰ ਬੈਠਣ ਵਾਸਤੇ ਜੀ, ਤੇ ਨਾਲੇ ਆਪਣੇ ਜਿਹੜੇ ਸ਼ੈੱਡ ਆ ਉਹ ਪੂਰਾ ਵਧੀਆ ਖੁੱਲ ਜੂਗਾ, ਪਸ਼ੂ ਆਰਾਮਦਾਰੀ ਨਾਲ ਭਾਵੇਂ ਆਪਾਂ ਖੁੱਲੇ ਛੱਡ ਦਈਏ ਭਾਵੇਂ ਕੱਚੇ ਥਾਂ ਤੇ ਬੰਨ੍ਹ ਦਈਏ। ਤੇ ਸ਼ੈੱਡ ਦੀ ਆਪਾਂ ਬਰਾਂਡੇ, ਆਪਾਂ ਜਿਹੜਾ ਬਰਾਂਡਾ ਵੱਡਾ ਕਰਨਾ ਉਹਦੀ ਆਪਾਂ ਅੱਜ ਨਾ ਨੀਂਹ ਰੱਖ ਦਿਆਂਗੇ ਜੀ, ਤੇ ਉੱਪਰ ਲੈਂਟਰ ਲਾ ਕੇ ਰੱਖ ਦਿਆਂਗੇ, ਜਿੱਥੋਂ ਤੱਕ ਆਪਣੀ ਪਹੁੰਚ ਪਈ ਆਪਾਂ ਉੱਥੇ ਤੱਕ ਕੰਧਾਂ ਕਰਕੇ ਰੱਖ ਦਿਆਂਗੇ। ਤੇ ਫਿਰ ਮਹਾਰਾਜ ਨੇ ਕਿਰਪਾ ਕਰਤੀ ਤਾਂ ਫਿਰ ਆਪਾਂ ਉੱਤੋਂ ਚੱਕ ਕੇ ਤੇ ਉਹਦੇ ਉੱਪਰ ਛੱਤ ਪਾ ਦਿਆਂਗੇ ਜੀ। ਤੇ ਵਲੌਗ ਦੇ ਨਾਲ ਬਣੇ ਰਹੋ ਜੀ, ਅੱਜ ਆਪਾਂ ਦੱਸਾਂਗੇ ਦਿਖਾਵਾਂਗੇ ਤੁਹਾਨੂੰ ਪੂਰਾ ਵਲੌਗ ਤੇ ਵੀ ਆਪਾਂ ਅੱਜ ਨੀਂਹ ਰੱਖਣ ਲੱਗੇ ਹਾਂ।
ਨਾਲ ਕਰਕੇ ਲਾ ਦੇ ਪਰਲੇ ਪਾਸੇ। ਹਾਂ ਹਾਂ, ਰੱਖ ਦੇ।
ਇੱਕ ਪਹਿਲੇ ਪਾਸੇ ਨਾਲ ਲਾ ਦੇ।
ਇੱਕ ਪਹਿਲੇ ਪਾਸੇ ਲਾ ਦੇ, ਇੱਧਰ ਦੋ ਦੀ ਬਣਾ ਦੇ। ਹਾਂ,
ਲਓ ਜੀ, ਕਿਰਤੀ ਆਪਣਾ ਮਜ਼ਦੂਰ ਆ ਬਾਈ, ਬਹੁਤ ਵ-
ਹਾਂਜੀ, ਤੇ ਆਪਾਂ ਇਹ ਬਾਈ ਦੇ ਹੱਥੋਂ ਨੀਂਹ ਰਖਾਈਏ ਜੀ, ਪਰਮਾਤਮਾ ਵਾਧਾ ਕਰੇ।
ਨਹੀਂ ਨਹੀਂ,
ਭਗਤ ਬੰਦਾ ਜੀ ਇਹ। ਵਾਹਿਗੁਰੂ।
ਬਾਈ ਬਾਈ ਦੇ ਬੱਚਾ ਪਿੱਛੇ ਨਹੀਂ ਦੇ।
ਮੈਂ ਕਿਹੜਾ ਤੇਰੇ ਮਾਨ ਤਾਨ ਕਰਦੇ ਕੋਈ।
ਕੋਈ ਨਹੀਂ ਬਾਈ, ਕੋਈ ਨਹੀਂ ਯਾਰ, ਵਾਹ, ਉਹਦਾ ਵਿਚਾਰੇ ਦਾ ਹੋ ਗਿਆ, ਮੈਂ ਤਾਂ ਤੈਨੂੰ ਆਪ ਕਹਿਣਾ ਹੀ ਪਤਾ।
ਹਾਂ।
ਹਾਂ, ਦੇ ਦਿੰਦੇ ਆ। ਆ ਲਓ ਬਾਈ।
ਨਹੀਂ ਬਾਈ, ਨਹੀਂ ਨਹੀਂ
ਕੋਈ ਨਹੀਂ ਬਾਈ, ਉਹ ਕੀ ਕਰੇ।
ਕੋਈ ਨੀ ਬਾਈ ਜੀ, ਖੁਸ਼ੀ ਨਹੀਂ ਦਿੱਤੇ ਤਾਂ ਜੀ, ਚਲੋ ਪਰਮਾਤਮਾ ਸੁੱਖ ਰੱਖੇ ਬਸ।
ਨਹੀਂ ਬਾਈ, ਨਹੀਂ।
ਸੱਚੇ ਪਾਤਸ਼ਾਹ।
ਬਣਾਇਆ ਮੈਂ ਤਾਂ ਸੇਵ ਕਰ ਲਾ।
ਸਿਹਤ ਹੋ ਜਾਂਦੀ ਨਾਲ ਦੀ ਨਾਲ ਦਿਲ ਵਿੱਚ।
ਬਸ ਠੀਕ ਆ ਲੈ।
ਸ਼ੈੱਡ ਦੇ ਵਿੱਚ ਨਾ ਜੀ ਕੋਈ ਵੀ ਦਰਖਤ ਹੈ ਨਹੀਂਗਾ, ਤੇ ਉਹਦੇ ਕਰਕੇ ਦਰਖਤ ਨਾ ਹੋਣ ਕਰਕੇ ਆਪਣੇ ਸ਼ੈੱਡ ਦੇ ਵਿੱਚ ਥੋੜੀ ਜਿਹੀ ਦਿੱਕਤ ਆ ਜਾਂਦੀ ਹੈ ਵੀ ਇੱਕ ਤਾਂ ਜਿਹੜੀ ਆਪਣਾ ਡੋਗੀ ਆ, ਆਪਣੀ ਜਿੰਮੀ ਆ, ਵੀ ਉਹਨੂੰ ਬੰਨਣ ਦੇ ਵਿੱਚ ਥੋੜੀ ਜਿਹੀ ਦਿੱਕਤ ਆ ਜਾਂਦੀ ਆ, ਕਿਉਂਕਿ ਜਦੋਂ ਆਪਾਂ ਇੱਥੇ ਬਰਾਂਡਾ ਆਪਣਾ ਹੈਗਾ ਥੋੜਾ ਜਿਹਾ ਛੋਟਾ, ਇਹ ਵਿੱਚ ਬਸ ਚਾਰ ਪੰਜ ਪਸ਼ੂ ਹੀ ਖੜ ਸਕਦੇ ਆ। ਤੁਹਾਨੂੰ ਦਿਸਦਾ ਹੀ ਹੋਊਗਾ ਵੀਡੀਓ ਦੇ ਵਿੱਚ ਵੀ ਸ਼ੈੱਡ ਬਹੁਤ ਛੋਟਾ। ਹੁਣ ਆਪ ਦੇਖ ਲਓ, ਕੰਧ ਨਾਲ ਗਾਂ ਲੱਗੀ ਬੈਠੀ ਆ, ਬਸ ਦੋ ਗਾਵਾਂ, ਇੱਕ ਗਾਂ ਇੱਕ ਹੋਰ ਖੜ ਸਕਦੀ ਹੈ ਜੇ ਆਪਾਂ ਲਿਆਈਏ ਤਾਂ, ਤੂੰ ਵੀ ਕੰਧ ਨਾਲ ਲੱਗੀ ਬੈਠੀ ਆ। ਤੇ ਇੱਧਰ ਆਪਣੀ ਮਸ਼ੀਨ ਪਈ ਹੈ ਜੀ, ਉਧਰ ਫਿਰ ਆਪਾਂ ਡਰਮ ਰੱਖੀ ਬੈਠੇ ਹਾਂ ਫੁਹਾਰਿਆਂ ਦਾ। ਦੇ ਵਿੱਚ ਜਦੋਂ ਸਾਉਣ ਭਾਦੋ ਦਾ ਮੀਂਹ ਆਉਂਦਾ ਸੀਗਾ ਤੇ ਉਦੋਂ ਸਾਉਣ ਭਾਦੋ ਦੇ ਮੀਂਹ ਦੇ ਵਿੱਚ ਪਾਣੀ ਖੜ ਜਾਂਦਾ ਸੀਗਾ।
ਟੋਏ ਬਣ ਜਾਂਦੇ ਸੀਗੇ ਜੀ ਤੇ ਪਸ਼ੂਆਂ ਦਾ ਬਹਿਣਾ ਬੁਹਣਾ ਔਖਾ ਹੋ ਜਾਂਦਾ ਸੀਗਾ, ਤਾਈਓ ਫਿਰ ਬਾਹਰ ਫਰਸ਼ ਲਵਾਤੀ। ਹੁਣ ਫਰਸ਼ ਲਵਾਤੀ, ਹੁਣ ਪਸ਼ੂ ਕਈ ਵਾਰੀ ਫਰ ਦੇ ਪਾਣੀ ਦੇ ਨਾਲ ਪੱਕਾ ਬਣਾ ਜਾਂਦੇ ਆ। ਤੇ ਆਹ ਆਪਣੀ ਜਗ੍ਹਾ ਇੱਧਰ ਪਈ ਸੀਗੀ ਖਾਲੀ। ਆਹ ਦੇਖੋ ਤੂਤ ਨਾ ਇੱਧਰ ਉੱਗਰ ਆਇਆ ਸੀਗਾ। ਸ਼ੈੱਡ ਦੇ ਵਿੱਚ ਆਪਣੇ ਕੋਈ ਵੀ ਦਰਖਤ ਹੈ ਨਹੀਂਗਾ। ਦਰਖਤ ਹੋਵੇ ਚੱਲ ਸੌਖਾ ਹੁੰਦਾ ਨਾ, ਜਿਹੜੇ ਬਾਕੀ ਦੇ ਜਾਨਵਰ ਆ ਜਿਵੇਂ ਆਪਾਂ ਡੋਗੀ ਵਗੈਰਾ ਹੁੰਦੀ, ਜਿੰਮੀ ਆਪਣੀ, ਜਿਵੇਂ ਕੁੱਕੜ ਆਪਣੇ ਮੁਰਗੇ ਰੱਖੇ, ਉਹ ਚੱਲ ਛਾਵੇਂ ਬਹਿ ਜਾਣ ਹਨਾ, ਉਹਨਾਂ ਨੂੰ ਬਹੁਤ ਔਖਾ ਹੋ ਜਾਂਦਾ। ਡੈਡੀ ਜੀ ਆ ਮਤਲਬ ਮੇਰੇ ਸਹੁਰਾ ਜੀ, ਤੇ ਉਹ ਥੋੜ੍ਹੇ ਜਿਹੇ ਬਿਮਾਰ ਹੋ ਗਏ ਸੀਗੇ, ਉਹਨਾਂ ਕਰਕੇ ਆਪਾਂ ਥੋੜ੍ਹੀ ਜਿਹੀ ਹਨਾ ਪ੍ਰੋਬਲਮ ਕਰਕੇ ਆਪਾਂ ਚਲੋ ਉੱਧਰ ਹਨਾ ਆਪਾਂ ਉਲਝ ਗਏ ਥੋੜ੍ਹਾ ਜਿਹਾ, ਚਲੋ ਉਹਨਾਂ ਦੀ ਜਾਨ ਬਚ ਗਈ ਸ਼ੁਕਰ ਆ, ਪਰ ਆਪਣਾ ਸ਼ੈੱਡ ਥੋੜ੍ਹਾ ਜਿਹਾ ਰੁਕ ਗਿਆ ਸੀ, ਉਦੋਂ ਪਾਇਆ ਨਹੀਂ ਗਿਆ ਸੀਗਾ। ਤੇ ਅੱਜ ਆਪਾਂ ਰੱਖਤੀ ਹੈ ਜੀ ਨੀਂਹ ਪਰਮਾਤਮਾ ਦੀ ਕਿਰਪਾ ਦੇ ਨਾਲ, ਤੇ ਦਿਓ ਜੀ ਵਧਾਈਆਂ। ਛੱਤ ਭਾਵੇਂ ਆਪਾਂ ਹਨਾ ਫੇਰ ਮਹਾਰਾਜ ਨੇ ਕਿਰਪਾ ਕਰਤੀ, ਆਪਾਂ ਛੱਤ ਦੇ ਬਰੋਬਰ ਕਰਕੇ ਕੇਰਾ ਠੱਲ ਦਿਆਂਗੇ, ਤੇ ਜਿੱਥੋਂ ਤੱਕ ਆਪਣੇ ਲੋਟ ਆਇਆ, ਆਪਣੀ ਇੱਟ ਪੂਰੀ ਆਈ, ਉੱਥੋਂ ਤੱਕ ਆਪਾਂ ਕਰਕੇ ਠੱਲ ਦਿਆਂਗੇ। ਬਾਕੀ ਆਪਾਂ ਸਾਰੇ ਕੰਧ ਵਲ ਕੇ ਸਾਰੀ ਜਿਹੜੀ ਜਗ੍ਹਾ ਹੈਗੀ ਆ ਉਹ ਆਪਾਂ ਬਰਾਂਡੇ ਦੇ ਅੰਦਰ ਕਰ ਲਾਂਗੇ ਜੀ। ਤੇ ਆਹ ਕੰਧ ਸਾਰੀ ਚੱਕੀ ਜਾਊਗੀ ਜੀ ਆਪਣੇ ਸ਼ੈੱਡ ਦੀ, ਇਹ ਚੱਕ ਕੇ ਸਾਰੀ ਪਿੱਛੇ ਜਾ ਵੜੂਗੀ ਇੱਟਾਂ ਵਾਲੇ ਪਾਸੇ। ਜਿਹੜੀ ਇਹ ਖੁਰਨੀ ਅੰਦਰ ਬਾਹਰ, ਇਹ ਖੁਰਨੀ ਆਪਾਂ ਵਿਚਾਲੇ ਰੱਖਾਂਗੇ ਜੀ। ਜਿਵੇਂ ਜਿਵੇਂ ਜੀ ਆਪਾਂ ਮਤਲਬ ਵੀ ਆਪਣਾ ਅੱਗੇ ਵਧੀ ਜਾਊਗਾ ਕੰਮ, ਆਪਾਂ ਉਵੇਂ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ, ਤੁਹਾਨੂੰ ਵਿਖਾਈ ਜਾਵਾਂਗੇ। ਤੇ ਅੱਜ ਆਪਾਂ ਨੀਂਹ ਰਖਾਈ ਆ ਜੀ, ਇੱਕ ਮਜ਼ਦੂਰ ਬਜ਼ੁਰਗ ਮਜ਼ਦੂਰ ਲੱਗੇ ਆ ਆਪਣੇ, ਤੇ ਬਹੁਤ ਭਗਤ ਬੰਦੇ ਆ, ਤੇ ਉਹਨਾਂ ਦੇ ਹੱਥੋਂ ਨੀਂਹ ਰਖਾਈ ਹੈ ਜੀ ਆਪਾਂ, ਤੇ ਮਹਾਰਾਜ ਕਿਰਪਾ ਕਰੇ ਜੀ। ਤੇ ਆਪਣੇ ਆਹ ਬਰਾਂਡੇ ਤੋਂ ਸ਼ੁਰੂਆਤ ਹੋਊਗੀ, ਇਹ ਬਰਾਂਡੇ ਦੀ ਆਪਾਂ ਨੀਂਹ ਉੱਥੇ ਤੱਕ ਰੱਖਤੀ ਹੈ ਜੀ। ਤੇ ਜਿੱਥੋਂ ਤੱਕ ਆਪਣੀ ਇੱਟ ਪੂਰੀ ਆਈ, ਆਪਣੀ ਪਹੁੰਚ ਹੋਈ ਜੀ, ਤੇ ਉੱਥੋਂ ਤੱਕ ਆਪਾਂ ਬਰਾਂਡੇ ਦੀ ਕੰਧ ਕਰਕੇ ਤੇ ਛੱਡ ਦਿਆਂਗੇ ਜੀ। ਪਾਥੀਆਂ ਆਪਣੀਆਂ ਮੀਂਹ ਨਾਲ ਗਈਆਂ ਸੀ ਭਿੱਜ, ਤੇ ਇਹ ਆਪਾਂ ਹੁਣ ਖਿਲਾਰਤੀਆਂ ਜੀ। ਇਹਨੂੰ ਧੁੱਪ ਲੱਗ ਜੂਗੀ ਤੇ ਇਹਨੂੰ ਵੀ ਹੁਣ ਆਪਾਂ ਨੂੰ ਸਾਈਡ ਤੇ ਕਰਨਾ ਪਊਗਾ। ਤੇ ਇੱਧਰ ਆਪਾਂ ਸਟਾ ਲਿਆ ਜੀ ਸੀਮੈਂਟ ਤੇ ਰੇਤਾ, ਰੇਤੇ ਦੇ ਗੱਟੇ ਸੀਮੈਂਟ ਆਪਾਂ ਲੈਂਟਰ ਲਾਵਾਂਗੇ। ਆਹ ਆਪਣਾ ਜੀ ਐਲੋਵੀਰਾ ਦਾ ਬੂਟਾ। ਹੁਣ ਇੱਧਰ ਇਹ ਦਰਖਤ ਲੱਗੇ ਜੀ, ਇਹ ਦਰਖਤ ਹੁਣ ਸਾਰੇ ਆ ਜਿੰਨੇ ਵੀ ਲੱਗੇ ਤੂਤ ਆ ਜਾਂ ਆਹ ਦਰਖਤ ਲੱਗਿਆ, ਇਹ ਹੁਣ ਆਪਣੇ ਬਰਾਂਡੇ ਦੇ ਵਿੱਚ ਆ ਜਾਣਗੇ ਜੀ। ਆਪਣਾ ਬਰਾਂਡਾ ਪੂਰਾ ਮੰਨ ਲਓ ਵੀ ਖੁੱਲ੍ਹ ਜੂਗਾ ਜੀ। ਇੱਧਰਲੀ ਆਹ ਕੰਧ ਸਾਰੀ ਇੱਧਰ ਆ ਜੂਗੀ, ਬਰਾਂਡਾ ਵਿੱਚ ਆ ਜੂਗਾ। ਤੇ ਜੇ ਤੂਤ ਆ ਹੁਣ ਆਪਣੇ ਸ਼ੈੱਡ ਤੋਂ ਬਾਹਰ ਆ ਜੀ ਇਹ, ਤੇ ਹੁਣ ਆਪਾਂ ਜਦੋਂ ਕੰਧ ਪਿੱਛੇ ਚੱਕ ਕੇ ਕਰਤੀ ਤੇ ਇਹ ਆਪਣੇ ਸ਼ੈੱਡ ਦੇ ਅੰਦਰ ਆ ਜੂਗੀ, ਤੇ ਇਹ ਤੂਤ ਦਾ ਆਪਾਂ ਨੂੰ ਸੁੱਖ ਹੋ ਜੂਗਾ। ਨਾਲ ਤਾਂ ਉੱਧਰ ਕੱਚੇ ਥਾਂ ਤੇ ਆਪਾਂ ਪਸ਼ੂ ਬੰਨਿਆ ਕਰਾਂਗੇ ਜੀ, ਨਾਲੇ ਆਪਣੇ ਜਿਹੜੀ ਜਿੰਮੀ ਆ ਤੇ ਆਪਣੇ ਕੋਈ ਦਰਖਤ ਹੈ ਨਹੀਂਗਾ, ਪਸ਼ੂਆਂ ਦੇ ਵਿੱਚ ਬੰਨ੍ਹਦੇ ਆ ਥੋੜ੍ਹਾ ਜਿਹਾ ਪਸ਼ੂਆਂ ਨੂੰ ਵੀ ਵੱਢਦੀ ਆ ਉਹ, ਪਸ਼ੂਆਂ ਦਾ ਨੁਕਸਾਨ ਹੋ ਜੂਗਾ ਜੇ ਕੋਈ ਦੰਦੀ ਵਗੈਰਾ ਵੱਢਤੀ ਤਾਂ ਹਨਾ, ਥੋੜ੍ਹੀ ਜਿਹੀ ਮਤਲਬ ਪਸ਼ੂਆਂ ਨੂੰ ਪੈਂਦੀ ਹੈ ਜੀ ਉਹ। ਤੇ ਚਲੋ ਵੀ ਉਹਨੂੰ ਆਪਾਂ ਤੂਤ ਥੱਲੇ ਬੰਨ੍ਹਦਿਆ ਕਰਾਂਗੇ। ਆਪਣੇ ਜਿਹੜੇ ਮੁਰਗੇ ਆ ਉਹ ਸਾਰਾ ਦਿਨ ਖੁਰਨੀਆਂ ਦੇ ਵਿੱਚ ਬੈਠੇ ਰਹਿੰਦੇ ਆ ਹਨਾ, ਉਹ ਵੀ ਮੁਰਗੇ ਇੱਥੇ ਬੈਠੇ ਰਿਹਾ ਕਰਨਗੇ, ਤੂਤ ਥੱਲੇ ਸੌਖਾ ਹੋ ਜੂਗਾ।
ਜਿਹੜੀ ਆਹ ਸਾਰੀ ਕੰਧ ਆ ਜੀ, ਇਹ ਆਪਣੀ ਜਾ ਵੜੂਗੀ ਪਿੱਛੇ, ਪਿੱਛੇ ਜਾ ਵੜੂਗੀ ਕੰਧ। ਆਪਾਂ ਓਨੀ ਓਨੀ ਢਾਵਾਂਗੇ ਜੀ ਜਿੰਨੀ ਜਿੰਨੀ ਖੁਰਨੀ ਆ, ਤੇ ਖੁਰਨੀ ਆਪਾਂ ਜੀ ਇਹ ਵਿਚਾਲੇ ਹੀ ਰੱਖਾਂਗੇ। ਖੁਰਨੀ ਇਹ ਵਿਚਾਲੇ ਰਹੂਗੀ ਜੀ, ਇਧਰਲੀ ਸਾਈਡ ਪੱਕਾ ਜਗ੍ਹਾ ਰਹੂਗੀ ਤੇ ਪਰਲੀ ਸਾਈਡ ਕੱਚੇ ਜਗ੍ਹਾ ਤੇ ਪਸ਼ੂ ਬੰਨਿਆ ਕਰਾਂਗੇ। ਖੁਰਨੀ ਆਪਾਂ ਇਹ ਵਿਚਾਲੇ ਹੀ ਰੱਖਾਂਗੇ। ਚਲੋ ਜੀ, ਹੌਲੀ ਹੌਲੀ ਕੰਮ ਸੈੱਟ ਹੁੰਦੇ ਆ ਹਨਾ, ਇੱਕੋ ਦਮ ਲਗਾਤਾਰ ਤਾਂ ਕੁਝ ਵੀ ਨਹੀਂ ਹੁੰਦਾ। ਹਾਂਜੀ, ਟਾਈਮ ਹੋ ਗਿਆ ਜੀ ਡੇਢ ਦਾ। ਆਪਾਂ ਪਸ਼ੂਆਂ ਚ ਆਏ ਸੀ ਗੇੜਾ ਮਾਰਨ, ਕਰਨ ਗਏ ਆ। ਉਹ ਗਰਮੀ ਵੀ ਬਹੁਤ ਜ਼ਿਆਦਾ ਹਨਾ, ਇੰਨੀ ਧੁੱਪੇ ਤਾਂ ਦਸ ਮਿੰਟ ਵੀ ਆਪਾਂ ਤੋਂ ਨਹੀਂ ਖੜਿਆ ਜਾਂਦਾ ਹਨਾ, ਧੁੱਪੇ ਕੰਮ ਕਰਨਾ ਬਹੁਤ ਔਖਾ। ਚਲੋ ਵੀ ਰੈਸਟ ਵੀ ਦੇਣੀ ਚਾਹੀਦੀ ਬਈ ਬੰਦੇ ਨੂੰ, ਜ਼ਰੂਰੀ ਆ। ਬਾਈ ਜੀ ਹੋਰੇ ਗਏ ਰੈਸਟ ਕਰਨ ਤੇ ਆਪਾਂ ਆਏ ਸੀ ਜੀ ਪਸ਼ੂਆਂ ਨੇ ਗੇੜਾ ਮਾਰਨ। ਤੇ ਚਲੋ ਜੀ, ਪਸ਼ੂ ਆਪਣੇ ਵਧੀਆ ਰੈਸਟ ਕਰੀ ਜਾਂਦੇ ਆ। ਹਾਂਜੀ, ਉਹ ਗਾਂ ਵੀ ਆਪਣੀ ਬੈਠੀ ਆ, ਦੋ ਗਾਵਾਂ ਆਪਣੀਆਂ ਖੜੀਆਂ ਨੇ। ਤੇ ਇਹਨੂੰ ਆਪਾਂ ਚਿੱਟੀ ਗਾਈ, ਇਹਦਾ ਨਾਂ ਚਿੱਟੀ ਗਾਈ ਧਰਤਾ ਬਸ ਹੈ ਤੇ ਇਹ ਚ ਡੱਬ ਵੀ ਕਾਲੇ, ਪਰ ਆਪਾਂ ਇਹਨੂੰ ਚਿੱਟੀ ਗਾਈ ਕਹਿੰਦੇ। ਚਿੱਟੀ ਗਾਂ ਵੀ ਆਪਣੀ ਬੈਠੀ ਹੈ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਜੀ ਪੰਦਰਾਂ ਤਰੀਕ ਨੂੰ ਅੱਠਵਾਂ ਮਹੀਨਾ ਚੱਲ ਪੂਗਾ। ਤੇ ਹੁਣ ਆਪਾਂ ਇਹਨੂੰ ਨਾ ਇੱਕ ਡੰਗ ਚੋਈ ਜਾਂਦੇ ਆ ਜੀ, ਇੱਕ ਡੰਗ ਵੀ ਤੋਂ ਵੀ ਮੰਨ ਲਓ ਇੱਕ ਡੰਗ ਹੁਣ ਚੋਈ ਜਾਂਦੇ ਆ ਜੀ। ਤੇ ਬਸ ਇੱਕ ਅੱਧੇ ਦਿਨ ਦੇ ਵਿੱਚ ਫਿਰ ਆਪਾਂ ਤਿੰਨ ਚਾਰ ਦਿਨ ਲਗਾਤਾਰ ਵੀ ਕਿਤੇ ਤਿੰਨਾਂ ਦਿਨਾਂ ਤੋਂ ਕਦੇ ਚਾਰਾਂ ਦਿਨਾਂ ਤੋਂ ਚੋਇਆ ਕਰਾਂਗੇ। ਤੇ ਹੌਲੀ ਹੌਲੀ ਕਰਦੇ ਜੀ ਇਹਨੂੰ ਬਸ ਆਪਾਂ ਅੱਠਵਾਂ ਮਹੀਨਾ ਚੜਨ ਤੋਂ ਪਹਿਲਾਂ ਪਹਿਲਾਂ ਆਪਾਂ ਇਹਨੂੰ ਚੋਣੀ ਬੰਦ ਕਰ ਦਿਆਂਗੇ ਟੂਪਾ ਭਰ ਕੇ। ਤੁਹਾਡੇ ਨਾਲ ਵਲੌਗ ਬਣਾਵਾਂਗੇ ਜਿੱਦੇ ਆਪਾਂ ਟੂਪਾਂ ਭਰੀਆਂ ਵੀ ਕਿਹੜੀਆਂ ਆਪਾਂ ਟੂਪਾਂ ਭਰੀਆਂ ਤੇ ਭਰਨੀਆਂ ਕਿਉਂ ਜ਼ਰੂਰੀ ਆ, ਸਾਨੂੰ ਤੁਹਾਨੂੰ ਦੱਸਾਂਗੇ ਜੀ।